ਗੱਲ ਹੋਵੇਗੀ ਬੁਖਲਾਏ ਪਾਕਿਸਤਾਨ ਦੀ। ਜਿਵੇਂ ਜਿਵੇਂ ਭਾਰਤ ਦੇ ਵੱਲੋਂ ਪਾਕਿਸਤਾਨ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਤਾਂ ਪਾਕਿਸਤਾਨ ਦੀ ਬੁਖਲਾਹਟ ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ। ਭਾਰਤ ਦੀ WATER STRIKE ਤੋਂ ਵੀ ਪਾਕਿਸਤਾਨ ਬੁਖਲਾਇਆ ਹੋਇਆ। ਪਾਕਿਸਤਾਨ ਦੇ ਮੰਤਰੀ ਲਗਾਤਾਰ ਗਿੱਦੜ ਧਮਕੀਆਂ ਦੇ ਰਹੇ ਨੇ। ਹੁਣ ਪਾਕ ਰੇਲ ਮੰਤਰੀ ਨੇ ਪਰਮਾਣੂ ਬੰਬ ਦੀ ਗਿੱਦੜ ਧਮਕੀ ਦਿੱਤੀ ਹੈ। ਇੱਕ ਸੌ ਤੀਹ ਪਰਮਾਣੂ ਹਥਿਆਰ ਸਿਰਫ ਹਿੰਦੁਸਤਾਨ ਦੇ ਲਈ, ਹਨੀਫ ਅੱਬਾਸੀ ਦਾ ਇਹ ਵੱਡਾ ਬਿਆਨ ਸਾਹਮਣੇ ਆਇਆ। ਗਿੱਦੜ ਧਮਕੀ ਦਿੰਦੇ ਹੋਏ ਪਾਕ ਰੇਲ ਮੰਤਰੀ ਕਹਿ ਰਹੇ ਨੇ ਕਿ ਇੱਕ ਸੌ ਤੀਹ ਪਰਮਾਣੂ ਹਥਿਆਰ ਸਿਰਫ ਹਿੰਦੁਸਤਾਨ ਦੇ ਲਈ ਹੈ। ਗੌਰੀ, ਸ਼ਾਹੀਨ ਤੇ ਗਜਨਵੀ ਹਿੰਦੁਸਤਾਨ ਦੇ ਲਈ ਰੱਖੇ। ਪਾਕਿਸਤਾਨ ਦੇ ਗ੍ਰਹਿ ਮੰਤਰੀ ਨੇ ਵੀ ਜ਼ਹਿਰ ਉਗਲਿਆ, ਭਾਰਤ ਨੇ ਪਾਣੀ ਰੋਕਿਆ ਤਾਂ ਜੰਗ ਦੇ ਲਈ ਤਿਆਰ ਰਹੋ। ਆ ਮੋਹਸਿਨ ਨਕਵੀ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ। ਗਿੱਦੜ ਧਮਕੀ ਦਿੰਦੇ ਹੋਏ ਕਹਿ ਰਿਹਾ ਕਿ ਭਾਰਤ ਨੇ ਪਾਣੀ ਰੋਕਿਆ ਤਾਂ ਜੰਗ ਦੇ ਲਈ ਤਿਆਰ ਰਹਿਣਾ। ਇਸ ਤੋਂ ਪਹਿਲਾਂ ਕੱਲ ਪਾਕਿਸਤਾਨ ਦੀ ਸਾਬਕਾ ਪੀਐਮ ਬੇਨਜ਼ੀਰ ਭੁੱਟੋ ਦੇ ਬੇਟੇ ਨੇ ਵੀ ਪਾਣੀ ਰੋਕਣ ਦੇ ਫੈਸਲੇ ਤੋਂ ਬਾਅਦ ਭਾਰਤ ਨੂੰ ਗਿੱਦੜ ਧਮਕੀ ਦਿੱਤੀ ਸੀ ਤੇ ਬੁਖਲਾਹਟ ਸਾਫ਼ ਤੌਰ ਤੇ ਕਹੀ ਜਾ ਸਕਦੀ ਹੈ, ਜਿਸ ਤਰੀਕੇ ਦੇ ਨਾਲ ਭਾਰਤ ਦੇ ਵੱਲੋਂ ਸਿੰਧੂ ਜਲ ਸਮਝੌਤੇ ਤੇ ਰੋਕ ਲਗਾਈ ਗਈ, ਇਸ ਤੋਂ ਇਲਾਵਾ ਹੋਰ ਕਈ ਵੱਡੇ ਫੈਸਲੇ ਲਏ ਗਏ। ਪਾਕਿਸਤਾਨ ਤੇ ਲਗਾਤਾਰ ਸ਼ਿਕੰਜਾ ਕੱਸਿਆ ਜਾ ਰਿਹਾ, ਅੱਤਵਾਦੀਆਂ ਤੇ ਲਗਾਤਾਰ ਜੰਮੂ ਕਸ਼ਮੀਰ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ, ਅੱਤਵਾਦੀਆਂ ਦੇ ਘਰਾਂ ਨੂੰ ਢਹਿ ਢੇਰੀ ਕੀਤਾ ਜਾ ਰਿਹਾ ਤੇ ਇਹ ਸਾਰੀ ਕਾਰਵਾਈ ਦੇ ਬਾਅਦ ਪਾਕਿਸਤਾਨ ਦੀ ਬੁਖਲਾਹਟ ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ। ਕੋਈ ਵੀ ਮੰਤਰੀ ਹੋਵੇ, ਚਾਹੇ ਉਹ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਹੋਣ, ਤਾਂ ਹਰ ਇੱਕ ਦੇ ਬਿਆਨ ਦੇ ਵਿੱਚ ਬੁਖਲਾਹਟ ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ। ਪਾਕਿਸਤਾਨ ਦੇ ਮੰਤਰੀ ਹੁਣ ਲਗਾਤਾਰ ਗਿੱਦੜ ਧਮਕੀਆਂ ਦੇਣ ਤੇ ਉਤਰ ਆਏ ਨੇ। ਇਸ ਦੇ ਵਿਚਾਲੇ ਪਾਕ ਰੇਲ ਮੰਤਰੀ ਨੇ ਪਰਮਾਣੂ ਬੰਬ ਦੀ ਧਮਕੀ ਦਿੰਦੇ ਹੋਏ ਕਿਹਾ ਕਿ ਇੱਕ ਸੌ ਤੀਹ ਪਰਮਾਣੂ ਹਥਿਆਰ ਸਿਰਫ ਹਿੰਦੁਸਤਾਨ ਦੇ ਲਈ ਨੇ, ਗੌਰੀ, ਸ਼ਾਹੀਨ ਤੇ ਗਜਨਵੀ ਹਿੰਦੁਸਤਾਨ ਦੇ ਲਈ ਰੱਖੇ ਨੇ। ਪਾਕਿਸਤਾਨ ਦੇ ਗ੍ਰਹਿ ਮੰਤਰੀ ਨੇ ਜ਼ਹਿਰ ਉਗਲਦਿਆਂ ਕਿਹਾ ਕਿ ਭਾਰਤ ਨੇ ਪਾਣੀ ਰੋਕਿਆ ਤਾਂ ਜੰਗ ਦੇ ਲਈ ਤਿਆਰ ਹੋ। ਇਸ ਤੋਂ ਪਹਿਲਾਂ ਕੱਲ ਦੀ ਗੱਲ ਕੀਤੀ ਜਾਵੇ ਤਾਂ ਕੱਲ ਵੀ ਪਾਕਿਸਤਾਨ ਦੇ ਸਾਬਕਾ ਪੀਐਮ ਬੇਨਜ਼ੀਰ ਭੁੱਟੋ ਦੇ ਬੇਟੇ ਦਾ ਬਿਆਨ ਸਾਹਮਣੇ ਆਇਆ ਸੀ। ਉਸਨੇ ਵੀ ਪਾਣੀ ਰੋਕਣ ਦੇ ਫੈਸਲੇ ਤੋਂ ਬਾਅਦ ਭਾਰਤ ਨੂੰ ਗਿੱਦੜ ਧਮਕੀ ਦਿੱਤੀ ਸੀ। ਉੱਥੇ ਐਨਆਈਏ pahalgam ਅੱਤਵਾਦੀ ਹਮਲੇ ਦੀ ਜਾਂਚ ਕਰੇਗੀ। ਕੇਂਦਰੀ ਗ੍ਰਹਿ ਮੰਤਰਾਲੇ ਨੇ ਐਨਆਈਏ ਨੂੰ ਹਮਲੇ ਦੀ ਜਾਂਚ ਸੌਂਪ ਦਿੱਤੀ ਹੈ। pahalgam ਪੁਲਿਸ ਤੋਂ ਕੇਸ ਡਾਇਰੀ ਤੇ ਐਫ ਆਈ ਆਰ ਲਵੇਗੀ ਐਨਆਈਏ। ਐਨਆਈਏ ਦੀ ਟੀਮ ਪਹਿਲਾਂ ਤੋਂ ਹੀ pahalgam ਦੇ ਵਿੱਚ ਮੌਜੂਦ ਹੈ। ਹਮਲੇ ਵਾਲੀ ਜਗ੍ਹਾ ਦਾ ਐਨਆਈਏ ਨਿਰੀਖਣ ਕਰ ਚੁੱਕੀ ਹੈ। ਐਨਆਈਏ ਦੀ ਫੋਰੈਂਸਿਕ ਟੀਮ ਵੀ pahalgam ਦੇ ਵਿੱਚ ਜਾਂਚ ਕਰ ਰਹੀ ਹੈ, ਕਿਉਂਕਿ ਜਦੋਂ ਵੀ ਕਿਸੇ ਤਰੀਕੇ ਦਾ ਕੋਈ ਅੱਤਵਾਦੀ ਹਮਲਾ ਹੁੰਦਾ ਹੈ ਤਾਂ ਉਸ ਤੋਂ ਬਾਅਦ 'ਚ ਅਜਿਹੇ ਮਾਮਲਿਆਂ ਦੇ ਵਿੱਚ ਐਨਆਈਏ ਦੇ ਵੱਲੋਂ ਹੀ ਜਾਂਚ ਕੀਤੀ ਜਾਂਦੀ ਹੈ। ਤਾਂ ਹੁਣ pahalgam ਅੱਤਵਾਦੀ ਹਮਲੇ ਦੀ ਵੀ ਐਨਆਈਏ ਦੇ ਵੱਲੋਂ ਜਾਂਚ ਕੀਤੀ ਜਾਵੇਗੀ। ਬਕਾਇਦਾ ਕੇਂਦਰੀ ਗ੍ਰਹਿ ਮੰਤਰਾਲੇ ਨੇ ਐਨਆਈਏ ਨੂੰ ਹਮਲੇ ਦੀ ਜਾਂਚ ਸੌਂਪ ਦਿੱਤੀ ਹੈ। ਐਨਆਈਏ ਦੀ ਟੀਮ ਪਹਿਲਾਂ ਤੋਂ ਹੀ pahalgam ਦੇ ਵਿੱਚ ਮੌਜੂਦ ਹੈ। ਪਹਿਲਾਂ ਤੋਂ ਹੀ ਹਮਲੇ ਵਾਲੀ ਜਗ੍ਹਾ ਦਾ ਵੀ ਨਿਰੀਖਣ ਕੀਤਾ ਜਾ ਚੁੱਕਿਆ ਹੈ ਤੇ ਐਨਆਈਏ ਦੀ ਫੋਰੈਂਸਿਕ ਟੀਮ ਵੀ pahalgam ਦੇ ਵਿੱਚ ਲਗਾਤਾਰ ਜਾਂਚ ਕਰ ਰਹੀ ਹੈ। ਤਾਂ ਜਦੋਂ ਐਨਆਈਏ ਦੀ ਜਾਂਚ ਮੁਕੰਮਲ ਹੋਵੇਗੀ ਇਸ ਅੱਤਵਾਦੀ ਹਮਲੇ ਨੂੰ ਲੈ ਕੇ, ਉਸ ਤੋਂ ਬਾਅਦ ਹੋਰ ਵੀ ਕਈ ਵੱਡੇ ਖੁਲਾਸੇ ਹੋ ਸਕਦੇ ਨੇ।
ਉਧਰ ਪਾਕਿਸਤਾਨ ਨੇ ਮੁੜ ਤੋਂ ਸੀਜ਼ ਫਾਇਰ ਤੋੜਿਆ। ਪਾਕਿਸਤਾਨ ਨੇ ਐਲਓਸੀ ਤੇ ਫਾਇਰਿੰਗ ਕੀਤੀ ਹੈ। ਭਾਰਤ ਨੇ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ ਹੈ। ਤਿੰਨ ਦਿਨ ਤੋਂ ਸੀਜ਼ ਫਾਇਰ ਦੀ ਪਾਕਿਸਤਾਨ ਉਲੰਘਣਾ ਕਰ ਰਿਹਾ ਹੈ। ਟੁੱਟਮਾਰੀ ਗਲੀ ਅਤੇ ਰਾਮਪੁਰ ਸੈਕਟਰ ਦੇ ਨੇੜੇ ਇਹ ਫਾਇਰਿੰਗ ਕੀਤੀ ਗਈ ਹੈ। ਤਾਂ ਲਗਾਤਾਰ ਜਿਹੜੀ ਕਿ ਸੀਜ਼ ਫਾਇਰ ਦੀ ਉਲੰਘਣਾ ਪਾਕਿਸਤਾਨ ਦੇ ਵੱਲੋਂ ਕੀਤੀ ਜਾ ਰਹੀ ਹੈ। ਪਾਕਿਸਤਾਨ ਨੇ ਮੁੜ ਤੋਂ ਐਲਓਸੀ ਤੇ ਫਾਇਰਿੰਗ ਕੀਤੀ ਹੈ। ਹਾਲਾਂਕਿ ਭਾਰਤ ਨੇ, ਭਾਰਤੀ ਸੈਨਾ ਨੇ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ ਹੈ। ਤਿੰਨ ਦਿਨ ਤੋਂ ਸੀਜ਼ ਫਾਇਰ ਦੀ ਉਲੰਘਣਾ ਕਰ ਰਿਹਾ ਪਾਕਿਸਤਾਨ। ਇਹ ਵੀ ਸਾਫ਼ ਤੌਰ ਤੇ ਪਾਕਿਸਤਾਨ ਦੀ ਪਾਕਿਸਤਾਨ ਦੀ ਸੈਨਾ ਦੀ ਬੁਖਲਾਹਟ ਕਹੀ ਜਾ ਸਕਦੀ ਹੈ ਕਿ ਜਿਵੇਂ ਭਾਰਤ ਵੱਲੋਂ ਸ਼ਿਕੰਜਾ ਕੱਸਿਆ ਜਾ ਰਿਹਾ, ਭਾਰਤੀ ਸੈਨਾ ਦੇ ਵੱਲੋਂ ਹਰ ਗਤੀਵਿਧੀ ਦਾ ਮੂੰਹ ਤੋੜ ਜਵਾਬ ਦਿੱਤਾ ਜਾ ਰਿਹਾ ਤੇ ਉਸ ਤੋਂ ਬਾਅਦ ਚ ਪਾਕਿਸਤਾਨ ਦੇ ਵੱਲੋਂ ਐਲਓਸੀ ਤੇ ਲਗਾਤਾਰ ਫਾਇਰਿੰਗ ਕੀਤੀ ਜਾ ਰਹੀ ਹੈ। ਤਿੰਨ ਦਿਨਾਂ ਤੋਂ ਸੀਜ਼ਫਾਇਰ ਦੀ ਉਲੰਘਣਾ ਕਰਦਾ ਹੋਇਆ ਪਾਕਿਸਤਾਨ ਨਜ਼ਰ ਆ ਰਿਹਾ ਹੈ। ਇਸ ਦੇ ਵਿਚਾਲੇ ਭਾਰਤੀ ਸੈਨਾ ਵੀ ਲਗਾਤਾਰ ਮੂੰਹ ਤੋੜ ਜਵਾਬ ਦੇ ਰਹੀ ਹੈ। ਤਾਂ pahalgam ਹਮਲੇ ਤੋਂ ਬਾਅਦ ਅੱਤਵਾਦੀਆਂ ਤੇ ਐਕਸ਼ਨ ਲਗਾਤਾਰ ਜਾਰੀ ਹੈ। ਜੰਮੂ ਕਸ਼ਮੀਰ ਦੇ ਵਿੱਚ ਅੱਤਵਾਦੀਆਂ ਦੇ ਘਰਾਂ ਨੂੰ ਢਹਿ ਢੇਰੀ ਕੀਤਾ ਜਾ ਰਿਹਾ। ਹੁਣ ਤੱਕ ਉੱਨੀ ਹੁਣ ਤੱਕ ਨੌ ਅੱਤਵਾਦੀਆਂ ਦੇ ਘਰਾਂ ਨੂੰ ਉਡਾਇਆ ਗਿਆ ਹੈ। ਕੁਪਵਾੜਾ ਦੇ ਵਿੱਚ ਲਸ਼ਕਰ ਦੇ ਅੱਤਵਾਦੀ ਫਾਰੂਕ ਤੀੜਵਾ ਦਾ ਘਰ ਉਡਾਇਆ ਗਿਆ। ਬਲਾਸਟ ਰਾਹੀਂ ਅੱਤਵਾਦੀ ਦਾ ਘਰ ਢਹਿ ਢੇਰੀ ਕਰ ਦਿੱਤਾ ਗਿਆ। ਤਰਾਲ ਦੇ ਵਿੱਚ ਅੱਤਵਾਦੀ ਆਮਿਰ ਨਜ਼ੀਰ ਦੇ ਘਰ ਨੂੰ ਉਡਾਇਆ ਗਿਆ। ਬਾਂਦੀਪੁਰਾ ਦੇ ਵਿੱਚ ਅੱਤਵਾਦੀ ਅਦਨਾਨ ਸਫੀ ਦੇ ਘਰ ਨੂੰ ਧਮਾਕੇ ਦੇ ਨਾਲ ਉਡਾ ਦਿੱਤਾ ਗਿਆ। ਸੋਪੀਆਂ ਦੇ ਵਿੱਚ ਲਸ਼ਕਰ ਅੱਤਵਾਦੀ ਅਦਨਾਨ ਨੂੰ ਅਦਨਾਨ ਦੇ ਘਰ ਨੂੰ ਮਿੱਟੀ ਦੇ ਵਿੱਚ ਮਿਲਾਇਆ ਗਿਆ। ਵੱਖ-ਵੱਖ ਅੱਤਵਾਦੀਆਂ ਦੇ ਘਰਾਂ ਨੂੰ ਉਡਾਇਆ ਗਿਆ। ਪੁਲਵਾਮਾ, ਸੋਪੀਆਂ, ਅਨੰਤਨਾਗ, ਕੁਲਗਾਮ ਤੇ ਕੁਪਵਾੜਾ ਦੇ ਵਿੱਚ ਵੱਡਾ ਐਕਸ਼ਨ ਨਜ਼ਰ ਆਇਆ। ਜੰਮੂ ਕਸ਼ਮੀਰ ਦੇ ਵਿੱਚ ਅੱਤਵਾਦੀਆਂ ਤੇ ਲਗਾਤਾਰ ਇਸ ਤਰੀਕੇ ਦੇ ਨਾਲ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਤਾਂ ਇਸ ਦੇ ਵਿਚਾਲੇ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਕਿ ਕਿਵੇਂ ਜੰਮੂ ਕਸ਼ਮੀਰ ਦੇ ਵਿੱਚ ਇੱਕ ਅੱਤਵਾਦੀ ਦੇ ਘਰ ਨੂੰ ਬਲਾਸਟ ਕਰਕੇ ਢਹਿ ਢੇਰੀ ਕੀਤਾ ਗਿਆ। ਜਦੋਂ ਬਲਾਸਟ ਹੁੰਦਾ ਹੈ, ਜ਼ੋਰਦਾਰ ਧਮਾਕਾ ਹੁੰਦਾ ਹੈ, ਅੱਗ ਦੀਆਂ ਲਪਟਾਂ ਨਿਕਲਦੀਆਂ ਹੋਈਆਂ ਨਜ਼ਰ ਆਉਂਦੀਆਂ ਤੇ ਕੁਝ ਸਕਿੰਟਾਂ ਦੇ ਵਿੱਚ ਅੱਤਵਾਦੀ ਦਾ ਘਰ ਮਲਬੇ ਦੇ ਵਿੱਚ ਬਦਲ ਜਾਂਦਾ, ਪੂਰਾ ਘਰ ਢਹਿ ਢੇਰੀ ਕਰ ਦਿੱਤਾ ਗਿਆ। ਉੱਥੇ ਪਾਕਿਸਤਾਨੀ ਨਾਗਰਿਕਾਂ ਦੇ ਲਈ ਵਾਪਸ ਪਰਤਣ ਦਾ ਅੱਜ ਆਖਰੀ ਦਿਨ ਹੈ। ਭਾਰਤ ਸਰਕਾਰ ਦੇ ਵੱਲੋਂ ਦਿੱਤੀ ਡੈਡਲਾਈਨ ਅੱਜ ਖਤਮ ਹੋ ਰਹੀ ਹੈ। ਪਾਕਿਸਤਾਨੀ ਨਾਗਰਿਕਾਂ ਨੂੰ ਭਾਰਤ ਛੱਡਣ ਦੇ ਹੁਕਮ ਦਿੱਤੇ ਗਏ ਨੇ। ਮੈਡੀਕਲ ਵੀਜ਼ਾ ਵਾਲਿਆਂ ਨੂੰ ਉਨੱਤੀ ਅਪ੍ਰੈਲ ਤੱਕ ਦੀ ਡੈਡਲਾਈਨ ਹੈ। ਹਾਲਾਂਕਿ ਪਿਛਲੇ ਤਿੰਨ ਦਿਨਾਂ ਤੋਂ ਲਗਾਤਾਰ ਅਟਾਰੀ ਵਾਹਗਾ ਬਾਰਡਰ ਦੇ ਜ਼ਰੀਏ ਪਾਕਿਸਤਾਨੀ ਨਾਗਰਿਕ ਵੱਡੀ ਗਿਣਤੀ ਦੇ ਵਿੱਚ ਵਾਪਸ ਪਰਤ ਰਹੇ ਨੇ। ਤਾਂ ਪਾਕਿਸਤਾਨੀ ਨਾਗਰਿਕਾਂ ਦੇ ਲਈ ਵਾਪਸ ਪਰਤਣ ਦਾ ਅੱਜ ਆਖਰੀ ਦਿਨ ਹੈ, ਕਿਉਂਕਿ ਜਦੋਂ ਬਾਈ ਤਰੀਕ ਨੂੰ pahalgam ਦੇ ਵਿੱਚ ਨਿਹੱਥੇ ਸੈਲਾਨੀਆਂ ਤੇ ਅੱਤਵਾਦੀਆਂ ਦੇ ਵੱਲੋਂ ਹਮਲਾ ਕੀਤਾ ਗਿਆ ਤਾਂ ਉਸ ਤੋਂ ਬਾਅਦ ਹੀ ਭਾਰਤ ਸਰਕਾਰ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਸੀ। ਅਠਤਾਲੀ ਘੰਟੇ ਦਾ ਸਮਾਂ ਦਿੱਤਾ ਗਿਆ ਸੀ ਕਿ ਜਿਹੜੇ ਵੀ ਪਾਕਿਸਤਾਨੀ ਵੀਜ਼ੇ ਤੇ ਭਾਰਤ ਆਏ ਹੋਏ ਨੇ, ਅਠਤਾਲੀ ਘੰਟਿਆਂ ਦੇ ਅੰਦਰ ਅੰਦਰ ਵਾਪਸ ਚਲੇ ਜਾਣ। ਹਾਲਾਂਕਿ ਉਸ ਤੋਂ ਬਾਅਦ ਸਤਾਈ ਤਰੀਕ ਤੱਕ ਦਾ ਸਮਾਂ ਦਿੱਤਾ ਗਿਆ, ਸਤਾਈ ਤਰੀਕ ਤੱਕ ਦੀ ਡੈਡਲਾਈਨ ਦਿੱਤੀ ਗਈ। ਜਿਹੜੇ ਮੈਡੀਕਲ ਵੀਜ਼ੇ ਤੇ ਪਾਕਿਸਤਾਨੀ ਭਾਰਤ ਆਏ ਹੋਏ ਨੇ, ਉਹਨਾਂ ਦੇ ਕੋਲ ਉਹਨਾਂ ਨੂੰ ਉਨੱਤੀ ਅਪ੍ਰੈਲ ਤੱਕ ਦੀ ਡੈਡਲਾਈਨ ਦਿੱਤੀ ਹੈ। ਆ ਪਰ ਜਿਹੜੀ ਸਤਾਈ ਤਰੀਕ ਦੀ ਡੈਡਲਾਈਨ ਹੈ, ਉਹ ਅੱਜ ਖਤਮ ਹੋ ਰਹੀ ਹੈ। ਹਾਲਾਂਕਿ ਇਸ ਦੇ ਵਿਚਾਲੇ ਕਈ ਜਿਹੜੇ ਕਿ ਪਾਕਿਸਤਾਨੀ ਭਾਰਤ ਤੋਂ ਵਾਪਸ ਜਾ ਚੁੱਕੇ ਨੇ, ਉਹ ਸਿਲਸਿਲਾ ਵਾਪਸ ਜਾਣ ਦਾ ਲਗਾਤਾਰ ਜਾਰੀ ਹੈ। ਤਾਂ ਉਧਰ ਗੁਰਦਾਸਪੁਰ ਦੇ ਪਿੰਡ ਸਠਿਆਲੀ ਦੇ ਵਿੱਚ ਵਿਆਹੀ ਪਾਕਿਸਤਾਨੀ ਲੜਕੀ ਨੇ ਸਰਕਾਰ ਤੋਂ ਮਦਦ ਦੀ ਗੁਹਾਰ ਲਗਾਈ ਹੈ। ਮਾਰੀਆ ਨੇ ਸਰਕਾਰ ਤੋਂ ਉਹਨਾਂ ਕੁੜੀਆਂ ਨੂੰ ਦੇਸ਼ ਛੱਡਣ ਦੇ ਹੁਕਮਾਂ ਤੋਂ ਛੋਟ ਦੇਣ ਦੀ ਮੰਗ ਕੀਤੀ ਹੈ, ਜਿਨ੍ਹਾਂ ਦਾ ਇੱਥੇ ਵਿਆਹ ਹੋਇਆ।
ਇਦਾਂ ਹੀ ਜਾਣ ਦੋ ਅੱਗੇ, ਅਗਲਾ ਪੇਜ ਹੋਰ ਜਾਣ ਦਿਓ।
ਮੇਰੀ ਸ਼ਾਦੀ ਛੇ ਸਾਲ ਤੋਂ ਮੈਂ ਤੇ ਸੋਨੂੰ ਗੱਲ ਕਰਦੇ ਸੀ ਅਤੇ ਬਹੁਤ ਮੁਸ਼ਕਲਾਂ ਦੇ ਨਾਲ ਸਾਈਨ ਹੋਏ ਸੀ। ਤਿੰਨ ਸਾਲ ਸਾਈਨ ਦੇ ਚੱਕਰ ਵਿੱਚ ਹੀ ਰਹੇ ਸੀ ਅਤੇ ਹੁਣ ਮੈਂ ਇੱਥੇ ਫਿਰ ਦੋ ਹਜ਼ਾਰ ਚੌਵੀ ਦੀ ਜੁਲਾਈ ਵਿੱਚ ਇੱਥੇ ਆਈ ਸੀ। ਸ਼ਾਦੀ ਹੋਈ ਸੀ ਅੱਠ ਤਰੀਕ ਨੂੰ ਸਾਡੀ।
ਤੇ ਹੁਣ ਹੁਣ ਕੀ ਮੁਸ਼ਕਲ ਆਈ?
ਹੁਣ ਮੈਂ ਵੀਜ਼ਾ ਅਪਲਾਈ ਕੀਤਾ, ਪਰ ਵੀਜ਼ਾ ਲੱਗਾ ਨਹੀਂ, ਪਰ ਮੈਨੂੰ ਵਾਪਸ ਜਾਣ ਵਾਸਤੇ ਬੋਲਣ ਡਏ ਨੇ।
ਕੌਣ ਆਇਆ ਸੀ?
ਮੈਂ ਵਾਪਸ ਨਹੀਂ ਜਾਣਾ ਚਾਹੁੰਦੀ, ਮੈਂ ਇੱਥੇ ਰਹਿਣਾ ਚਾਹੁੰਦੀ ਹਾਂ ਆਪਣੇ ਸਸੁਰਾਲ ਹੀ। ਮੈਂ ਇੱਥੇ ਰਹਿਣਾ ਚਾਹੁੰਦੀ ਹਾਂ ਆਪਣੇ ਸਸੁਰਾਲ ਵਿੱਚ।
ਤੁਸੀਂ ਮਤਲਬ ਕਿ ਪ੍ਰੈਗਨੈਂਟ ਹੋ ਤੇ ਬੱਚਾ ਕੀ?
ਹਾਂਜੀ, ਮੈਂ ਪ੍ਰੈਗਨੈਂਟ ਹਾਂ ਅਤੇ ਮੈਂ ਵਾਪਸ ਨਹੀਂ ਜਾਣਾ ਚਾਹੁੰਦੀ।
ਹੁਣ ਪ੍ਰੋਬਲਮ ਇਹ ਆਈ ਕਿ ਮੈਂ ਵੀਜ਼ਾ ਅਪਲਾਈ ਕੀਤਾ, ਹੁਣ ਮੇਰਾ ਕੀ ਕਸੂਰ ਹੈ? ਮੈਂ ਨੌ ਮਹੀਨੇ ਹੋ ਗਿਆ ਮੈਨੂੰ ਵੀਜ਼ਾ ਅਪਲਾਈ ਕਰਨ ਨੂੰ। ਮੈਂ ਤਾਂ ਆਪਣੇ ਵੱਲੋਂ ਜੋ ਇਹਨਾਂ ਨੇ ਮੇਰੇ ਕੋਲ ਗੁਰਦਾਸਪੁਰ ਤੋਂ ਜੋ ਜੋ ਡਾਕੂਮੈਂਟ ਮੰਗੇ, ਜੋ ਵੀ ਕੁਛ ਪ੍ਰੂਫ ਮੰਗੇ, ਮੈਂ ਸਾਰੇ ਪ੍ਰੂਫ ਦਿੱਤੇ। ਫਿਰ ਵੀ ਆ ਮਤਲਬ ਕਿ ਵੀਜ਼ਾ ਨਹੀਂ ਕਹਿੰਦੇ ਉੱਪਰੋਂ ਲੱਗ ਕੇ ਆਇਆ।
ਹੁਣ ਕੀ ਕਿਹਾ ਹੁਣ?
ਮੇਰ ਮੇਰਾ ਦੇਖਤੇ ਇਹ ਕਿ ਕਹਿੰਦੇ ਆ ਕਿ ਇਹਨਾਂ ਨੂੰ ਵਾਪਸ ਭੇਜੋ, ਅੱਜ ਹੀ ਭੇਜੋ। ਮੈਂ ਦੱਸੋ ਕਿ ਕਹਿੰਦੇ ਪਾਕਿਸਤਾਨ ਨੂੰ ਵਾਪਸ ਭੇਜੋ ਇਹਨਾਂ ਨੂੰ।
ਤੁਹਾਡੀ ਵਾਈਫ ਦਾ ਉਹਨਾਂ ਨੇ ਬੋਲਣਾ।
ਉਧਰ ਦੋ ਦਿਨ ਦੀ ਡੈਡਲਾਈਨ ਤੇ ਅੰਮ੍ਰਿਤਸਰ ਦੇ ਡੀਸੀ ਨੇ ਸਪਸ਼ਟੀਕਰਨ ਦਿੱਤਾ ਹੈ। ਬੀਐਸਐਫ ਦੇ ਵੱਲੋਂ ਕੋਈ ਵੀ ਆਦੇਸ਼ ਨਹੀਂ ਦਿੱਤੇ ਗਏ। ਡਿਪਟੀ ਕਮਿਸ਼ਨਰ ਨੇ ਸਾਫ਼ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਬੀਐਸਐਫ ਨੇ ਵਾਢੀ ਸੰਬੰਧੀ ਕੋਈ ਵੀ ਕਾਰਵਾਈ, ਕੋਈ ਵੀ ਅਨਾਉਂਸਮੈਂਟ ਨਹੀਂ ਕਰਵਾਈ। ਬੀਐਸਐਫ ਦੇ ਅਧਿਕਾਰੀਆਂ ਦੇ ਨਾਲ ਉਹਨਾਂ ਦੀ ਗੱਲ ਹੋਈ ਹੈ, ਇਸ ਗੱਲ ਦਾ ਡੀਸੀ ਨੇ ਹਵਾਲਾ ਦਿੱਤਾ ਹੈ। ਦਰਅਸਲ ਦੋ ਦਿਨਾਂ ਦੇ ਅੰਦਰ ਵਾਢੀ ਕਰਨ ਦੀ ਅਨਾਉਂਸਮੈਂਟ ਹੋਈ ਸੀ, ਸਰਹੱਦੀ ਇਲਾਕਿਆਂ ਦੇ ਵਿੱਚ ਅਨਾਉਂਸਮੈਂਟ ਕਰਵਾਈ ਗਈ ਸੀ। ਦੋ ਦਿਨ ਬਾਅਦ ਬੀਐਸਐਫ ਵੱਲੋਂ ਗੇਟ ਬੰਦ ਕਰਨ ਦੀ ਇਸ ਅਨਾਉਂਸਮੈਂਟ ਦੇ ਵਿੱਚ ਗੱਲ ਕਹੀ ਗਈ ਸੀ। ਤਾਰ ਪਾਰ ਜ਼ਮੀਨ ਤੇ ਦੋ ਦਿਨ ਦੇ ਵਿੱਚ ਵਾਢੀ ਦੇ ਆਦੇਸ਼ ਦਿੱਤੇ ਗਏ ਸਨ। ਇਸੇ ਨੂੰ ਲੈ ਕੇ ਅੰਮ੍ਰਿਤਸਰ ਦੇ ਡੀਸੀ ਨੇ ਸਪਸ਼ਟੀਕਰਨ ਦਿੱਤਾ ਕਿ ਬੀਐਸਐਫ ਵੱਲੋਂ ਕੋਈ ਵੀ ਅਜਿਹੇ ਆਦੇਸ਼ ਨਹੀਂ ਦਿੱਤੇ ਗਏ। ਬੀਐਸਐਫ ਨੇ ਵਾਢੀ ਸੰਬੰਧੀ ਕੋਈ ਵੀ ਅਨਾਉਂਸਮੈਂਟ ਨਹੀਂ ਕਰਵਾਈ।
ਨਗਰ ਨਿਵਾਸੀਆਂ ਨੂੰ ਬੀ ਐਸ ਐਫ ਵੱਲੋਂ ਬੇਨਤੀ ਆ ਕਿ ਜਿੰਨਾ ਕਿਸਾਨ ਭਰਾਵਾਂ ਦੀ ਜ਼ਮੀਨ ਤਾਰੋਂ ਪਾਰ ਆ, ਉਹ ਜਿਨ੍ਹਾਂ ਦੀ ਤੂੜੀ ਰਹਿੰਦੀ ਆ ਬਣਨ ਵਾਲੀ, ਦੋ ਦਿਨਾਂ ਦੇ ਵਿੱਚ ਵਿੱਚ ਤੂੜੀ ਜਿਹੜੀ ਆ ਬਣਾ ਲੈਣ ਅਤੇ ਬਾਅਦ ਵਿੱਚ ਜਿਹੜੇ ਆ ਬੀ ਐਸ ਐਫ ਵੱਲੋਂ ਗੇਟ ਜਿਹੜੇ ਬੰਦ ਕਰ ਦਿੱਤੇ ਜਾਣੇ ਹਨ। ਦੁਬਾਰਾ ਬੇਨਤੀ ਆ ਕਿ ਜਿੰਨਾ ਕਿਸਾਨ ਭਰਾਵਾਂ ਦੀ ਜ਼ਮੀਨ ਤਾਰੋਂ ਪਾਰ ਆ ਅਤੇ ਜਿਨ੍ਹਾਂ ਦੀ ਤੂੜੀ ਬਣਨ ਵਾਲੀ ਰਹਿੰਦੀ ਆ, ਉਹ ਦੋ ਦਿਨਾਂ ਦੇ ਅੰਦਰ ਅੰਦਰ ਤੂੜੀ ਜਿਹੜੀ ਬਣਾ ਲੈਣ, ਤਾਂ ਜੋ ਬਾਅਦ ਵਿੱਚ ਜਿਹੜੇ ਆ ਬੀ ਐਸ ਐਫ ਵੱਲੋਂ ਗੇਟ ਬੰਦ ਕਰ ਦਿੱਤੇ ਜਾਣੇ ਹਨ।
ਕੀ ਭਾਰਤ pahalgam ਹਮਲੇ ਦੇ ਜਵਾਬ ਦੀ ਤਿਆਰੀ ਕਰ ਰਿਹਾ ਹੈ? ਆਰਐਸਐਸ ਮੁਖੀ ਮੋਹਨ ਭਾਗਵਤ ਦੇ ਵੱਡੇ ਬਿਆਨ ਦੇ ਕੀ ਸੰਕੇਤ ਨੇ? ਕਿਉਂਕਿ ਮੋਹਨ ਭਾਗਵਤ ਨੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਰਾਜਾ ਦਾ ਫਰਜ਼ ਹੈ ਆਪਣੀ ਪ੍ਰਜਾ ਦੀ ਰੱਖਿਆ ਕਰਨਾ, ਰਾਜਾ ਆਪਣਾ ਕਰਮ ਕਰੇਗਾ। ਅਰਜਨ ਨੂੰ ਲੜਨ ਦੇ ਲੜਨ ਤੇ ਮਾਰਨ ਦਾ ਉਪਦੇਸ਼ ਸੀ। ਅਸੀਂ ਗੁਆਂਢੀਆਂ ਨੂੰ ਕਸ਼ਟ ਨਹੀਂ ਦੇਣਾ ਚਾਹੁੰਦੇ, ਪਰ ਗੁਆਂਢੀ ਆਪਣੇ ਧਰਮ ਦਾ ਪਾਲਣ ਨਹੀਂ ਕਰ ਰਹੇ। ਹਿੰਦੂ ਲੋਕਾਂ ਨੇ ਧਰਮ ਨੂੰ ਸਿਰਫ ਕਰਮਕਾਂਡ ਸਮਝ ਲਿਆ। ਮੋਹਨ ਭਾਗਵਤ ਨੇ ਕਿਹਾ ਕਿ ਹਿੰਦੂ ਸਮਾਜ ਨੂੰ ਹਿੰਦੂ ਧਰਮ ਸਮਝਣ ਦੀ ਜ਼ਰੂਰਤ ਹੈ, ਪਰ ਨਾਲ ਹੀ ਮੋਹਨ ਭਾਗਵਤ ਦੇ ਇਸ ਬਿਆਨ ਦੇ ਬਹੁਤ ਸਾਰੇ ਮਾਇਨੇ ਕੱਢੇ ਜਾ ਸਕਦੇ ਨੇ ਤੇ ਇਸ ਕਰਕੇ ਸਵਾਲ ਹੈ ਕਿ ਕੀ ਭਾਰਤ pahalgam ਹਮਲੇ ਦੇ ਜਵਾਬ ਦੀ ਤਿਆਰੀ ਕਰ ਰਿਹਾ ਹੈ? ਕਿਉਂਕਿ ਆਰਐਸਐਸ ਮੁਖੀ ਮੋਹਨ ਭਾਗਵਤ ਨੇ ਕਿਹਾ ਕਿ ਰਾਜਾ ਆਪਣਾ ਕਰਮ ਕਰੇਗਾ, ਅਰਜਨ ਨੂੰ ਲੜਨ ਤੇ ਮਾਰਨ ਦਾ ਉਪਦੇਸ਼ ਸੀ। ਅਸੀਂ ਗੁਆਂਢੀਆਂ ਨੂੰ ਕਸ਼ਟ ਨਹੀਂ ਦੇਣਾ ਚਾਹੁੰਦੇ, ਪਰ ਗੁਆਂਢੀ ਆਪਣੇ ਧਰਮ ਦਾ ਪਾਲਣ ਨਹੀਂ ਕਰ ਰਹੇ।
हम हम कभी भी अपने पड़ोसियों की कोई अपमान, कोई हानि नहीं करते, लेकिन ऐसा हम रहते हैं तो भी अगर कोई उतर आए बुराई पर, तो वहां पर अब दूसरा इलाज क्या है? राजा का कर्तव्य है प्रजा की रक्षा करना, राजा अपना कर्तव्य करेगा। दोनों धर्म है। इसलिए गीता में गीता में अहिंसा का ही उपदेश है। अहिंसा का उपदेश इसलिए किया कि अर्जुन लड़े और मारे।
ਸ਼ਹੀਦ ਵਿਨੇ ਨਰਵਾਲ ਦੇ ਪਰਿਵਾਰ ਦੇ ਲਈ ਸੀਐਮ ਸੈਣੀ ਨੇ ਵੱਡਾ ਐਲਾਨ ਕੀਤਾ ਹੈ। ਵਿਨੇ ਨਰਵਾਲ ਦੇ ਪਰਿਵਾਰ ਨੂੰ ਪੰਜਾਹ ਲੱਖ ਰੁਪਏ ਦਿੱਤੇ ਜਾਣਗੇ। ਇੱਕ ਪਰਿਵਾਰਕ ਮੈਂਬਰ ਨੂੰ ਸਰਕਾਰੀ ਨੌਕਰੀ ਦੇਣ ਦਾ ਵੀ ਐਲਾਨ ਕੀਤਾ ਹੈ। ਦਰਅਸਲ pahalgam ਅੱਤਵਾਦੀ ਹਮਲੇ ਦੇ ਵਿੱਚ ਵਿਨੇ ਨਰਵਾਲ ਸ਼ਹੀਦ ਹੋ ਗਏ ਸਨ, ਤਾਂ ਇਸ ਨੂੰ ਲੈ ਕੇ ਹੁਣ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਵੱਡਾ ਐਲਾਨ ਕੀਤਾ ਉਹਨਾਂ ਦੇ ਪਰਿਵਾਰ ਦੇ ਲਈ। ਵਿਨੇ ਨਰਵਾਲ ਦੇ ਪਰਿਵਾਰ ਨੂੰ ਪੰਜਾਹ ਲੱਖ ਰੁਪਏ ਦਿੱਤੇ ਜਾਣਗੇ ਤੇ ਨਾਲ ਹੀ ਇੱਕ ਪਰਿਵਾਰਕ ਮੈਂਬਰ ਨੂੰ ਸਰਕਾਰੀ ਨੌਕਰੀ ਦੇਣ ਦਾ ਵੀ ਹਰਿਆਣਾ ਦੇ ਮੁੱਖ ਮੰਤਰੀ ਨੇ ਐਲਾਨ ਕੀਤਾ ਹੈ।
Pahalgam ਹਮਲੇ ਤੋਂ ਬਾਅਦ ਵੀ ਸਬਕ ਨਹੀਂ ਸਿੱਖਿਆ ਜਾ ਰਿਹਾ। ਪਠਾਨਕੋਟ ਪ੍ਰਸ਼ਾਸਨ ਦੀ ਵੱਡੀ ਲਾਪਰਵਾਹੀ ਸਾਹਮਣੇ ਆਈ ਹੈ। ਦੁਕਾਨਾਂ ਤੇ ਸ਼ਰੇਆਮ ਫੌਜ ਦੀ ਵਰਦੀ ਵਿਕ ਰਹੀ ਹੈ। ਦੁਕਾਨਾਂ ਦੇ ਬਾਹਰ ਫੌਜ ਦੀ ਵਰਦੀ ਲਟਕੀ ਹੋਈ ਨਜ਼ਰ ਆ ਰਹੀ ਹੈ। ਦੁਕਾਨਾਂ ਤੇ ਆਰਮੀ ਦਾ ਹੋਰ ਸਮਾਨ ਵੀ ਵਿਕ ਰਿਹਾ ਹੈ। ਕੋਈ ਖੁੱਲ੍ਹੇਆਮ ਨਹੀਂ ਵੇਚ ਸਕਦਾ ਫੌਜ ਦੀ ਵਰਦੀ। ਡੀਐਸਪੀ ਸੁਮੇਰ ਸਿੰਘ ਮਾਨ ਦਾ ਇਹ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਦੁਕਾਨਦਾਰਾਂ ਨੂੰ ਸਮਝਾਉਣ ਦੇ ਲਈ ਟੀਮਾਂ ਦਾ ਗਠਨ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ pahalgam ਦੇ ਵਿੱਚ ਹਮਲਾ ਕਰਨ ਵਾਲੇ ਅੱਤਵਾਦੀਆਂ ਨੇ ਵੀ ਫੌਜ ਦੀ ਵਰਦੀ ਪਾਈ ਹੋਈ ਸੀ। ਸੁਰੱਖਿਆ ਫੋਰਸਾਂ ਨੂੰ ਧੋਖਾ ਦੇਣ ਦੇ ਲਈ ਅੱਤਵਾਦੀ ਫੌਜ ਦੀ ਵਰਦੀ ਦਾ ਇਸਤੇਮਾਲ ਕਰਦੇ ਨੇ।
जैसे कि आप जानते हैं कि जो pahalgam में terrorist attack हुआ वो बहुत ही दर्दनाक है और उसमें ये कहा जाता है कि उन्होंने शायद पुलिस ऑब्लिक मिलिट्री की यूनिफॉर्म का मिसयूज़ किया। तो अभी ऐसा है कि डिस्ट्रिक्ट पठानकोट में हमारे जो यहाँ डिप्टी कमिश्नर हैं उन्होंने जो बी एन एस एस की धारा एक सौ तिरसठ है उसके अंडर ये एक प्रोहिबिटरी ऑर्डर जो है वो जारी किया हुआ है, जो इन इफेक्ट है अभी, जिसमें किसी भी टाइप का जो मिलिट्री की यूनिफॉर्म, उसके पैटर्न्स या कैमोफ्लाज यूनिफॉर्म या कोई ऐसी इक्विपमेंट जो मिलिट्री से रिलेटेड हो, उसको उसका किसी भी टाइप का जो इस्तेमाल है वो उस पर रोक है। तो कोई भी बंदा या कोई ऐसा व्यापारी इस चीज़ को यूज़ नहीं कर सकता, ना आगे सेल कर सकता है।
ਰੁਖ਼ ਕਰਾਂਗੇ ਅਗਲੀ ਖਬਰ ਦਾ। ਨਿਗਰਾਨ ਕਮੇਟੀ ਨੂੰ ਮੀਟਿੰਗ ਦੇ ਲਈ ਗੁਰੂ ਘਰ ਦਾ ਹਾਲ ਨਹੀਂ ਮਿਲਿਆ। ਫਤਿਹਗੜ੍ਹ ਸਾਹਿਬ ਦੇ ਗੁਰੂ ਘਰ ਦੇ ਵਿੱਚ ਮੀਟਿੰਗ ਦੇ ਲਈ ਇਜਾਜ਼ਤ ਨਹੀਂ ਦਿੱਤੀ ਗਈ। ਨਿਗਰਾਨ ਕਮੇਟੀ ਦੇ ਸਮਰਥਕਾਂ ਦੀ ਪ੍ਰਬੰਧਕਾਂ ਦੇ ਨਾਲ ਬਹਿਸ ਵੀ ਹੋਈ। ਦੋਵੇਂ ਧਿਰਾਂ ਦੇ ਵਿਚਾਲੇ ਤਲਖ ਕਲਾਮੀ ਹੁੰਦੀ ਹੋਈ ਨਜ਼ਰ ਆਈ। ਹਾਲ ਦੇ ਗੇਟ ਅੱਗੇ ਟਰੈਕਟਰ ਲਾ ਕੇ ਰਾਹ ਨੂੰ ਬੰਦ ਕਰ ਦਿੱਤਾ ਗਿਆ। ਨਿਗਰਾਨ ਕਮੇਟੀ ਨੇ ਅਕਾਲੀ ਦਲ ਦੀ ਭਰਤੀ ਦੀ ਦਰਅਸਲ ਮੀਟਿੰਗ ਕਰਨੀ ਸੀ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਇਕਬਾਲ ਸਿੰਘ ਝੁੰਦਾ ਇਹ ਮੀਟਿੰਗ ਕਰਨ ਦੇ ਲਈ ਪਹੁੰਚੇ ਸਨ, ਪਰ ਇਸ ਮੀਟਿੰਗ ਨੂੰ ਲੈ ਕੇ ਗੁਰੂ ਘਰ ਦਾ ਹਾਲ ਨਹੀਂ ਦਿੱਤਾ ਗਿਆ। ਗੁਰੂ ਘਰ ਦਾ ਹਾਲ ਦੀ ਇਜਾਜ਼ਤ ਜੋ ਕਿ ਪ੍ਰਬੰਧਕਾਂ ਦੇ ਵੱਲੋਂ ਨਹੀਂ ਦਿੱਤੀ ਗਈ, ਜਿਸ ਦੇ ਬਾਅਦ ਨਿਗਰਾਨ ਕਮੇਟੀ ਦੇ ਸਮਰਥਕਾਂ ਦੀ ਪ੍ਰਬੰਧਕਾਂ ਦੇ ਨਾਲ ਬਹਿਸ ਹੁੰਦੀ ਹੋਈ ਵੀ ਨਜ਼ਰ ਆਈ।
ਮੱਥਾ ਸੰਗਤ ਟੇਕਦੀ ਹੈ, ਕਿਸੇ ਪਿਓ ਦੇ ਨਹੀਂ ਹੈਗੇ, ਉਹ ਤਾਂ ਘਰੋਂ ਲਿਆਈ ਫਿਰ ਜਿੱਦੇ ਲਾਉਂਗੇ ਤੁਸੀਂ। ਨਹੀਂ ਨਹੀਂ, ਤੁਸੀਂ ਜਿਹੜੀ ਗੱਲ ਜਵਾਬ ਦਿੰਦੇ ਹੋ, ਬੁਲਾਓ ਕਿੱਥੇ ਆਪਣੇ
ਬੁਲਾਓ, ਮੈਨੇਜਰ ਤਾਂ ਹੈ ਹੀ ਨਹੀਂ ਜੀ ਉਰੇ, ਬੈਠਾ ਤਾਂ ਹੋਵੇ ਜੀ ਫਿਰ।
ਕੋਈ ਬੁਲਾਓ ਸਾਨੂੰ ਤਾਂ ਮੈਨੂੰ ਕੌਣ ਤੁਹਾਡੇ ਘਰ ਦੇ ਨੇ ਇਹ, ਪੰਥ ਦੇ ਗੁਰਦੁਆਰੇ ਨੇ,
ਕੋਈ ਜਿਹੜਾ ਮੌਕੇ ਦਾ ਅਫਸਰ ਹੈ ਉਹਨੂੰ ਤਾਂ ਬੁਲਾਓ।
ਤੁਹਾਡੇ ਘਰ ਦੇ ਨੇ, ਤੁਸੀਂ ਤੁਹਾਡੇ ਤੁਹਾਡੇ ਕਿਹੜੇ ਬਗਾਨੇ ਨੇ ਇਹ?
ਜਿਹਦੇ ਘਰੋਂ ਤਨਖਾਹ ਲੈਣਾ ਉਹ ਤੋਂ ਨਾ ਕਰੀ।
ਚੌੜਾ ਸਾਹਿਬ, ਤੁਸੀਂ ਆਪਣੇ ਕੰਟਰੋਲ 'ਚ ਰਹੋ।
ਸਰਦਾਰ ਸਾਹਿਬ ਆਪਣੀ ਲਿਮਟ ਚਲਾ ਤੂੰ, ਉਂਗਲ ਥੱਲੇ ਕਰ, ਥੱਲੇ ਕਰ ਤੂੰ ਉਂਗਲ।
ਮੈਂ ਜਿਹੜੀ ਗੱਲ ਕਹਿਣਾ, ਤੁਸੀਂ ਆਪਣੇ ਕੰਟਰੋਲ 'ਚ ਰਹੋ। ਉਂਗਲ ਤੋਂ ਥੱਲੇ ਕਰਾਂ? ਮੈਂ ਹਾਰਟ ਦਾ ਮਰੀਜ਼ ਆ, ਤੁਸੀਂ ਮੈਨੂੰ ਉਹ ਕਰੀ ਜਾਂਦੇ ਹੋ।
ਖਾ ਕੇ ਤੁਸੀਂ ਇੱਥੇ ਭੁਲੇਖੇ ਲਾਉਂਦੇ ਹੋ ਕਿਤੇ ਹਾਰਟ ਦਾ ਮਰੀਜ਼ ਹੈ।
ਗੱਲ ਤਾਂ ਸੁਣੋ, ਮੈਂ ਤਿੰਨ ਸਟੰਟ ਪਵਾਇਆ, ਮੈਨੂੰ ਤੁਸੀਂ ਕਿਉਂ ਕਹੀ ਜਾਂਦੇ ਹੋ? ਜਿਹੜੇ ਤਿੰਨ ਇੱਥੇ ਮੈਨੇਜਰ ਨੇ ਉਹਨਾਂ ਨੂੰ ਕਹੋ, ਤਿੰਨ ਮੈਨੇਜਰ ਨੇ ਉਹਨਾਂ ਨੂੰ ਤੁਸੀਂ ਕਹਿ ਨਹੀਂ ਰਹੇ।
ਉਹ ਹੈ ਹੀ ਨਹੀਂ ਜੀ, ਛੱਡ ਕੇ ਭੱਜ ਗਏ ਉਰੇ।
ਫਿਰ ਮੈਨੂੰ ਕਾਹਨੂੰ ਕਹੀ ਜਾਂਦੇ ਹੋ? ਮੈਂ ਕਿਹੜਾ ਮੈਨੇਜਰ ਆ ਇੱਥੇ? ਨਾ ਮੈਂ ਮੈਨੇਜਰ ਆ ਇੱਥੇ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਠੀਕ ਹੈ ਨੀ? ਤੁਹਾਨੂੰ ਸਾਰਿਆਂ ਨੂੰ ਪਤਾ ਨਾ ਮੈਂ ਇੱਥੇ ਮੈਨੇਜਰ ਆ, ਨਾ ਮੈਂ ਨਾ ਹੋ। ਮੈਨੂੰ ਕਾਹਨੂੰ ਕਹੀ ਜਾਂਦੇ ਹੋ ਬਾਪ ਦਾ ਬਾਪ ਦਾ?
ਭਾਈ ਜੀ, ਬੇਸਮੈਂਟ ਵੀ ਇਹਨਾਂ ਦੀ ਉਹ ਹੈ, ਜੇ ਇਹ ਵਰਤਦੇ ਨੇ ਆਪਾਂ ਕਿਉਂ ਨਹੀਂ ਵਰਤ ਸਕਦੇ?
ਮੈਨੂੰ ਇਹ ਗੱਲ ਕਰਨ ਲੱਗ ਪਏ।
ਸਰਦਾਰ ਸਾਹਿਬ, ਮੇਰੀ ਸੁਣੋ ਗੱਲ, ਤੁਸੀਂ ਮੁਲਾਜ਼ਮ ਤਨਖਾਹ ਲੈਂਦੇ ਹੋ ਪੰਥ
ਅਰੋੜਾ ਸਾਹਿਬ ਯਾਰ, ਅਰੋੜਾ ਸਾਹਿਬ, ਮੈਂ ਤਨਖਾਹ ਤੁਹਾਡੇ ਕੋਲ ਥੋੜਾ ਲੈਣਾ ਆਉਣਾ, ਤੁਸੀਂ ਮੈਨੂੰ ਐ ਨਾ ਬੋਲੋ ਵੀ ਮੈਂ ਤੁਹਾਡੇ ਕੋਲ ਤਨਖਾਹ ਲੈਣ ਆਉਣਾ।
ਪੰਥ ਗੁਰਦੁਆਰੇ ਅਸੀਂ ਮੱਥਾ ਅਸੀਂ ਮੱਥਾ ਟੇਕਦੇ ਹਾਂ, ਉਹ ਤੋਂ ਸੰਗਤ ਦੇ ਪੈਸੇ ਤਨਖਾਹ ਲੈਂਦੇ ਹਾਂ, ਤੇਰੇ ਕੋਲ ਲੈ ਕੇ ਜਾਓ।
ਤੁਸੀਂ, ਮੈਂ ਕਹਿੰਦਾ ਜੀ ਤੁਸੀਂ ਟੇਕੋ ਮੱਥਾ ਨਾ ਟੇਕੋ, ਮੇਰੇ ਨਾਲ ਨਾ ਗੱਲ ਕਰੋ।
ਜਿਹੜੀ ਸੰਗਤ ਮੱਥਾ ਟੇਕਦੀ ਹੈ, ਕਿਸੇ ਪਿਓ ਦੇ ਨਹੀਂ ਹੈਗੇ, ਪੰਥ ਦੀ ਹੈ ਇਹ।
ਨਹੀਂ, ਤੁਸੀਂ ਮੇਰੇ ਨਾਲ ਨਾ ਕਰੋ। ਮੈਂ ਜਦੋਂ ਤੁਹਾਡੇ ਕੋਲ ਤਨਖਾਹ ਲੈਣ ਜਾਊਂਗਾ ਨਾ ਘਰੋਂ, ਤੁਸੀਂ ਮੈਨੂੰ ਮੋੜ ਦਿਓ।
ਨਹੀਂ, ਤੁਸੀਂ ਮੇਰੇ ਇੱਥੇ ਜਿਹੜਾ ਇੱਥੋਂ ਸ਼ਹੀਦਾਂ ਦੇ ਲੈਂਦੇ ਹੋ ਮੱਥਾ ਸੰਗਤ ਟੇਕਦੀ ਹੈ, ਕਿਸੇ ਪਿਓ ਦੇ ਨਹੀਂ ਹੈਗੇ, ਉਹ ਤਾਂ ਘਰੋਂ ਲਈ ਫਿਰ ਜਿੱਦੇ ਲਾਉਂਗੇ ਤੁਸੀਂ।
ਮੈਂ ਜਿਹੜੀ ਗੱਲ ਕਹਿੰਦਾ, ਨਹੀਂ, ਤੁਸੀਂ ਐ ਨਾ ਬੋਲੋ।
ਨਹੀਂ ਨਹੀਂ, ਤੁਸੀਂ ਜਿਹੜੀ ਗੱਲ ਜਵਾਬ ਦਿੰਦੇ ਹੋ, ਬੁਲਾਓ ਕਿੱਥੇ ਆਪਣੇ ਨੂੰ?
ਬੁਲਾਓ, ਮੈਨੇਜਰ ਤਾਂ ਹੈ ਹੀ ਨਹੀਂ ਜੀ ਉਰੇ, ਬ- ਬੈਠਾ ਤਾਂ ਹੋਵੇ ਜੀ ਫਿਰ।
ਕੋਈ ਬੁਲਾਓ ਸਾਨੂੰ ਤਾਂ ਮੈਨੂੰ ਕਹੋ।
ਕੋਈ ਮ- ਜਿਹੜਾ ਮੌਕੇ ਦਾ ਅਫਸਰ ਹੈ ਉਹਨੂੰ ਤਾਂ ਬੁਲਾਓ।
ਤੁਹਾਡੇ ਘਰ ਦੇ ਨੇ ਇਹ, ਪੰਥ ਦੇ ਗੁਰਦੁਆਰੇ ਨੇ।
ਤੁਹਾਡੇ ਘਰ ਦੇ ਨੇ, ਤੁਸੀਂ ਤੁਹਾਡੇ ਤੁਹਾਡੇ ਕਿਹੜੇ ਬਗਾਨੇ ਨੇ ਇਹ?
ਜਿਹਦੇ ਘਰੋਂ ਤਨਖਾਹ ਲੈਣਾ ਉਹ ਤੋਂ ਨਾ ਕਰੀ।
ਯਾਰ ਅਰੋੜਾ ਸਾਹਿਬ, ਤੁਸੀਂ ਆਪਣੇ ਕੰਟਰੋਲ 'ਚ ਰਹੋ।
ਸਰਦਾਰ ਸਾਹਿਬ, ਆਪਣੀ ਲਿਮਟ ਚਲਾ ਤੂੰ, ਉਂਗਲ ਥੱਲੇ ਕਰ।
ਮੈਂ ਜਿਹੜੀ ਗੱਲ ਕਹਿਣਾ, ਤੁਸੀਂ ਆਪਣੇ ਕੰਟਰੋਲ 'ਚ ਰਹੋ। ਉਂਗਲ ਤੋਂ ਥੱਲੇ।
ਇਹ ਅਫਸੋਸ ਦੀ ਗੱਲ ਆ ਕਿ ਅੱਜ ਮੀਟਿੰਗ ਹਾਲ ਦੇ ਸਾਹਮਣੇ ਕੇਵਲ ਜਿੰਦਾ ਨਹੀਂ ਮਾਰਿਆ, ਬਲਕਿ ਅੱਗੇ ਇੱਕ ਟਰੈਕਟਰ ਵੀ ਖੜਾਤਾ। ਔਰ ਇਹ ਹੱਦੋਂ ਵੱਧ ਅ, ਜਾਤੀ ਵਾਲੀ ਗੱਲ ਕਹਿ ਲਓ। ਇੱਕ ਸ੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜੇ ਸਮਰਪਿਤ ਲੋਕ ਨੇ, ਉਹ ਜੇ ਬੈਠ ਕੇ ਆਪਣੇ ਪੰਥ ਦੀਆਂ ਸਮੱਸਿਆਵਾਂ ਦਾ ਵਿਚਾਰ ਵਟਾਂਦਰਾ ਨਹੀਂ ਕਰ ਸਕਦੇ, ਜੇ ਆਪਣੇ ਗੁਰਦੁਆਰਾ ਸਾਹਿਬਾਨਾਂ ਵਿੱਚ ਸਾਨੂੰ ਵਿਚਾਰ ਕਰਨ ਦਾ ਜਗ੍ਹਾ ਨਹੀਂ ਮਿਲ ਸਕਦੀ, ਫਿਰ ਸੜਕਾਂ ਤੇ ਮਿਲੇਗੀ? ਇੱਥੇ ਗੈਰ ਸਿਧਾਂਤਕ ਲੋਕ ਆਣ ਕੇ ਮੀਟਿੰਗਾਂ ਕਰਨਗੇ। ਤਾਂ ਬੜੇ ਅਫਸੋਸ ਦੀ ਗੱਲ ਹੈ ਇਸ ਗੱਲ ਦੀ। ਮੈਂ ਅੱਜ ਮਹਿਸੂਸ ਕਰਦਾ ਕਿ ਸਮਾਂ ਆ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਨਰਲ ਚੋਣਾਂ ਦਾ, ਬਹੁਤ ਜ਼ਿਆਦਾ ਜ਼ਰੂਰਤ ਆ।
ਫਿਰੋਜ਼ਪੁਰ ਦੇ ਵਿੱਚ ਪੁਲਿਸ ਤੇ ਬਦਮਾਸ਼ਾਂ ਦੇ ਵਿਚਕਾਰ ਫਾਇਰਿੰਗ ਹੋਈ ਹੈ। ਗੋਲੀ ਲੱਗਣ ਦੇ ਨਾਲ ਦੋ ਬਦਮਾਸ਼ ਜ਼ਖਮੀ ਹੋਏ ਨੇ। ਦੋਹਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਪੁਲਿਸ ਨੇ ਮੁਲਜ਼ਮਾਂ ਤੋਂ ਹਥਿਆਰ ਬਰਾਮਦ ਕੀਤੇ ਨੇ। ਨਾਕਾ ਵੇਖ ਕੇ ਬਦਮਾਸ਼ਾਂ ਨੇ ਬਾਈਕ ਭਜਾ ਲਈ ਸੀ। ਪਿੱਛਾ ਕਰਨ ਤੇ ਪੁਲਿਸ ਟੀਮ ਤੇ ਫਾਇਰਿੰਗ ਕੀਤੀ ਗਈ। ਮੁਲਜ਼ਮਾਂ ਤੇ ਕਾਂਗਰਸੀ ਕੌਂਸਲਰ ਤੇ ਗੋਲੀ ਚਲਾਉਣ ਦਾ ਇਲਜ਼ਾਮ ਹੈ। ਆ ਤੁਹਾਨੂੰ ਉਸੇ ਜਗ੍ਹਾ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਦਰਅਸਲ ਇਸ ਜਗ੍ਹਾ ਤੇ ਪੁਲਿਸ ਦੇ ਵੱਲੋਂ ਨਾਕਾ ਲਗਾਇਆ ਗਿਆ ਸੀ। ਉਦੋਂ ਰੋਕਣ ਦੇ ਲਈ ਕਿਹਾ ਗਿਆ ਰੁਕਣ ਦੇ ਲਈ ਕਿਹਾ ਗਿਆ ਤੇ ਇਹਨਾਂ ਦੇ ਵੱਲੋਂ ਆ ਬਾਈਕ ਭਜਾ ਲਈ ਜਾਂਦੀ ਹੈ। ਪਿੱਛਾ ਕਰਨ ਤੇ ਪੁਲਿਸ ਟੀਮ ਤੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਹਾਲਾਂਕਿ ਗੋਲੀ ਲੱਗਣ ਦੇ ਨਾਲ ਦੋ ਬਦਮਾਸ਼ ਜ਼ਖਮੀ ਹੋਏ ਨੇ। ਦੋਵਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਪੁਲਿਸ ਨੇ ਮੁਲਜ਼ਮਾਂ ਤੋਂ ਹਥਿਆਰ ਵੀ ਬਰਾਮਦ ਕੀਤੇ ਨੇ।